ਵਿਕਸਿਤ ਭਾਰਤ ਸੰਕਲਪ ਯਾਤਰਾ ਤਹਿਤ ਸ਼੍ਰੀ ਫਤਹਿਗੜ੍ਹ ਸਾਹਿਬ ਦੇ ਪਿੰਡ ਬਾਲਪੁਰ ਵਿਖੇ ਕਰਵਾਏ ਗਏ ਸਮਾਗਮ ਵਿੱਚ ਹਰਿਆਣਾ ਵਿੱਚ ਰਾਜ ਸਭਾ ਮੈਂਬਰ ਡਾਕਟਰ ਡੀ ਪੀ ਵਤਸ ਨੇ ਪਿੰਡ ਦੇ ਲੋਕਾਂ ਨਾਲ ਮੁਲਾਕਾਤ ਕੀਤੀ ਅਤੇ ਮੋਦੀ ਦੀ ਗਰੰਟੀ ਵਾਲੀ ਗੱਡੀ ਵਿੱਚ ਮਿਲ ਰਹੀਆਂ ਸਹੂਲਤਾਂ ਬਾਰੇ ਜਾਣਕਾਰੀ ਹਾਸਲ ਕੀਤੀ। ਇਸ ਦੌਰਾਨ ਭਾਜਪਾ ਦੇ ਸੂਬਾ ਜਨਰਲ ਸਕੱਤਰ ਪਰਮਿੰਦਰ ਸਿੰਘ ਬਰਾੜ ਅਤੇ ਜ਼ਿਲ੍ਹਾ ਪ੍ਰਧਾਨ ਦੀਦਾਰ ਸਿੰਘ ਭੱਟੀ ਵੀ ਹਾਜ਼ਰ ਸਨ। ਆਗੂਆਂ ਨੇ ਆਪਣੇ ਵਿਚਾਰ ਸਾਂਝੇ ਕਰਦਿਆਂ ਕਿਹਾ ਕਿ ਸਰਕਾਰ ਦੀਆਂ ਲੋਕ ਭਲਾਈ ਸਕੀਮਾਂ ਬਾਰੇ ਹਰ ਨਾਗਰਿਕ ਨੂੰ ਜਾਗਰੂਕ ਹੋਣਾ ਜ਼ਰੂਰੀ ਹੈ ਅਤੇ ਹੁਣ ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪਣੇ ਸਮਾਜ ਨੂੰ ਯੋਜਨਾਵਾਂ ਬਾਰੇ ਜਾਗਰੂਕ ਕਰੀਏ। ਇਸ ਦੌਰਾਨ ਕੇਂਦਰ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਵੱਖ-ਵੱਖ ਲੋਕ ਭਲਾਈ ਸਕੀਮਾਂ ਬਾਰੇ ਵੀ ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਲਾਭਪਾਤਰੀਆਂ ਨੇ ਕੇਂਦਰ ਸਰਕਾਰ ਵੱਲੋਂ ਮਿਲ ਰਹੀਆਂ ਸਹੂਲਤਾਂ ਲਈ ਮੋਦੀ ਸਰਕਾਰ ਦਾ ਧੰਨਵਾਦ ਕੀਤਾ।
ਵਿਕਸਿਤ ਭਾਰਤ ਸੰਕਲਪ ਯਾਤਰਾ ਤੇ ਮੋਦੀ ਜੀ ਦੀ ਗਾਰੰਟੀ, ਉਹ ਬੇਸਿਕਲੀ ਜਿਹੜੀ ਸੈਂਟਰਲ ਗਵਰਨਮੈਂਟ ਤੋਂ ਸਪਾਂਸਰਡ ਸਕੀਮ ਹੈ, ਉਹਨਾਂ ਦਾ ਔਨ ਗਰਾਊਂਡ ਕੇ ज़मीनी लेवल पे इम्प्लीमेंटेशन हो रहा है। आयुष्मान भारत स्कीम आपके सामने ही देखा कि पचास के करीब कार्ड, आयुष्मान कार्ड बनाए गए हैं और उनमें से कुछ को वितरित भी किया गया, यानी बांटा भी गया लाभार्थियों में।
ਵਿਸ਼ਵਕਰਮਾ ਯੋਜਨਾ ਹੈ, ਕਿਸੇ ਭਾਵੇਂ ਬੇਟੀ ਪੜ੍ਹਾਓ ਬੇਟੀ ਬਚਾਓ, ਬੇਟੀ ਦੀ ਭਵਿੱਖ ਦੇ ਨਾਲ ਜੁੜੀ ਹੋਈ ਗੱਲ ਹੈ, ਸਮਾਜਿਕ ਪਰਿਵਰਤਨ ਵਾਸਤੇ ਸਹਿਯੋਗ ਆ, ਬੱਚਿਆਂ ਦੀ ਪੜ੍ਹਾਈ ਵਾਸਤੇ ਆ, ਰੁਜ਼ਗਾਰ ਵਾਸਤੇ ਲੋਨ ਨੇ, ਸਾਰੀ ਗੱਲਾਂ ਦਾ ਫਾਇਦਾ ਉਠਾਉਣਾ ਚਾਹੀਦਾ ਤਾਂ ਕਿ ਆਪਾਂ ਇਹ ਆਪਣਾ ਪੂਰਨ ਤੌਰ 'ਤੇ ਵਿਕਸਿਤ ਭਾਰਤ, ਆਪਣਾ ਇੰਡੀਪੈਂਡੈਂਟ ਭਾਰਤ ਬਣ ਸਕੇ।
ਕੈਂਪ ਲਗਾਇਆ ਗਿਆ ਸੈਂਟਰ ਦੀਆਂ ਸਕੀਮਾਂ ਨਾਲ ਸੰਬੰਧਿਤ, ਤਾਂ ਕਿ ਉਹ ਜਿਹੜੀਆਂ ਸੈਂਟਰ ਦੀਆਂ ਸਕੀਮਾਂ ਨੇ, ਕੱਲੀ ਕੱਲੀ ਸਕੀਮ ਲੋਕਾਂ ਦੇ ਘਰ ਤੱਕ ਉਹ ਪਹੁੰਚਾਈ ਜਾਵੇ, ਤਾਂ ਕਿ ਜਿਹੜੀਆਂ ਲੋਕਾਂ ਨੂੰ ਪਤਾ ਲੱਗੇ। ਜੇ ਕੋਈ ਸਕੀਮਾਂ ਦਾ ਪਤਾ ਹੋਊਗਾ ਤਾਂ ਬੰਦਾ ਉਹਨੂੰ ਜਾ ਕੇ ਅਪਲਾਈ ਕਰੂਗਾ। ਤੇ ਉਹਦਾ ਬੜਾ ਵਧੀਆ ਰਿਸਪੌਂਸ ਮਿਲਿਆ। ਸਾਰੇ ਮਹਿਕਮਿਆਂ ਦੇ ਉਰੇ ਆਏ ਹੋਏ ਸੀਗੇ, ਉਹਨਾਂ ਨੇ ਅਪਲਾਈ ਕੀਤਾ ਤੇ ਜਿਹੜੇ ਬੰਦੇ ਰਹਿ ਵੀ ਗਏ, ਅਸੀਂ ਉਹਨਾਂ ਨੂੰ ਕੋਸ਼ਿਸ਼ ਕਰਦੇ ਹਾਂ, ਜਿਹੜੇ ਬੰਦੇ ਨਹੀਂ ਹੋ ਪਾਇਆ, ਇੱਕ ਦੋ ਬੰਦੇ ਨਹੀਂ ਸੀਗੇ, ਵੀ ਉਹਨਾਂ ਦਾ ਅਪਲਾਈ ਕਰਕੇ ਦੁਬਾ- ਬੁਲਾ ਕੇ ਉਹਨਾਂ ਨੂੰ ਦੁਬਾਰਾ ਅਪਲਾਈ ਕੀਤਾ ਜਾਊਗਾ।